ਆ ਬਾਬਾ ਜੀ ਨੇ ਬੁਲਾਇਆ ਸੀ ਮੈਨੂੰ ਇੰਗਲੈਂਡ ਉੱਥੇ ਮੈਨੂੰ ਘਰ ਦੇ ਕੇ ਰੋਟੀ ਖਲੋਵਾਣ ਉੱਥੇ ਪ੍ਰਚਾਰ ਚੱਕਣੇ ਲੱਗੇ ਹੁੰਦੇ ਗੁੰਡੇ ਕਹਿੰਦੇ ਨੇ ਬਾਬਾ ਜੀ ਸਾਡੇ ਬਾਪੂ ਨੂੰ ਸਮਝਾਓ ਮੈਂ ਤਾਂ ਸਮਝਾਈ ਦਤ ਨਹੀਂ ਆਣਿਆਂ ਨੂੰ ਨਹੀਂ ਕਹਿੰਦੇ ਮਾ ਕੀ ਗੱਲ ਹੋ ਗਈ ਖੁੱਲਾ ਦਾੜਾ ਜੀਓ ਦਾ 70 ਸਾਲ ਦੀ ਉਮਰ ਚਿੱਟੀ ਦਾੜੀ ਕਹਿੰਦੇ ਰੱਜ ਕੇ ਸ਼ਰਾਬ ਪੀਂਦੇ ਰੋਜ਼ ਬਾਬਾ ਜੀ ਵੇ ਦੇਖਦੇ ਸੰਗ ਤੇ ਲੋਕ ਕਹਿੰਦੇ ਫਲਾਣਿਆਂ ਦਾ ਬਾਤ ਹੁੰਦੇ ਆ ਚੱਕ ਕੇ ਮੈਂ ਕਿ ਬੇਨਤੀ ਕਰ ਦਿੰਨੇ ਬਜ਼ੁਰਗ ਮੈਂ ਉਹਨੂੰ ਕਹੇ ਬਜ਼ੁਰਗਾ ਤੂੰ ਤਾਂ ਨਿਆਣਿਆਂ ਨੂੰ ਹਟਾਉਣਾ ਸਗੋਂ ਸ਼ਕਤ ਤੂੰ ਕਿਹਾ ਦੇਖੋ ਲਾ ਦਾਦਾ ਗੁਰ ਸਿੱਖ ਤੇਰੀ ਦਰਸ਼ਨ ਹੁੰਦੇ ਮੈਂ ਕਿ ਨਾ ਪੀਛੇ ਮੈਨੂੰ ਕਹਿੰਦਾ ਬਾਬਾ ਜੀ ਅੱਜੇ ਛੱਡ ਦਿੰਨਾ ਮੇਰੇ ਇੱਕ ਗੱਲ ਦਾ ਜਵਾਬ ਦੇ ਮੈਂ ਸੱਚੇ ਪਾਤਸ਼ਾਹ ਦੀ ਜੂਰੀ ਚ ਥੋੜਾ ਜਿਹਾ ਸਮਝ ਲਓ ਮਾਨ ਚ ਆ ਗਿਆ ਮੈਂ ਕਿਹਾ ਕੋਈ ਬਾਣੀ ਦਾ ਪੁੱਛ ਲੂ ਦਸ਼ਮ ਕਰਿਆ ਸਦਾ ਭਾਈ ਗੁਰਦਾਸ ਛੀਦਾ ਬਦਾਰ ਦਾ ਪੁੱਛ ਲੂ ਮੈਨੂੰ ਨਹੀਂ ਸੀ ਪਤਾ ਇਹ ਬਾਬੇ ਨੇ ਜਿਹੜਾ ਗ੍ਰੰਥ ਪੜ੍ਹਿਆ ਤਾਂ ਦੇਖੀ ਮੈਨੂੰ ਕੀ ਬੰਦਸੀ ਬੇਦੀ ਸਟੱਡੀ ਕਿੱਥੇ ਤੱਕ ਮੈਂ ਕੇ ਬੈਠਿਆ ਪੁੱਛ ਲਾਓ ਦੇਖੋ ਸਵਾਲ ਕੀ ਪੁੱਛਿਆ ਲਾਣਾ ਮਾਣਾ ਖਾਸ ਇਕੱਠੇ ਹੋਏ ਹੋਏ ਜਿੱਥੇ ਜਾਈਦਾ ਹੋਏ ਜਨੇ ਕਹਿੰਦਾ ਬਾਬਾ ਜੀ ਅੱਜ ਤੇ ਨਹੀਂ ਪਿੰਦਾ ਮੈਨੂੰ ਦੱਸੋ ਇਹ ਪੀਣ ਨੂੰ ਬੜੀਆਂ ਕਿ ਨਹਾਉਣ ਨੂੰ ਬੜੀਆਂ ਤੁਹਾਪ ਕੀ ਲਈ ਕਰ ਸਹੀਓ ਕਹਿੰਦਾ ਕੱਪੜੇ ਧੋਵੇ ਕਰਾਈ ਦੇਦਾ ਬਣੀਓ ਪੀਣ ਨੂੰ ਮੈਂ ਕੀ ਜਵਾਬ ਦਵਾਂ ਮੈਂ ਕਿਤੇ ਕਹਿ ਸਕਦਾ ਵੀ ਪੀਣ ਨੂੰ ਨਹੀਂ ਬੜੀ ਨਾ ਇਹ ਡਰਿੰਕ ਨਾ ਇਹ ਤਾਂ ਨਹੀਂ ਪੈਟੇ ਨਾ ਇੱਥੇ ਤਾਂ ਸੰਗਤ ਹੈ ਮਹਾਂਪੁਰਸ਼ਾਂ ਦੀ ਤੁਸੀਂ ਘਰੋਂ ਸੀਚ ਲੈਣ ਜਾਣੀ ਹਾਂ ਨਾ ਤੁਹਾਡੀ ਘਰ ਵਾਲੀ ਜੇ ਕੋਈ ਤੇ ਹਲਦੀ ਬੋਤਲ ਲੈ ਆਇਓ ਜੂਸ ਦੀ ਬੋਤਲ ਲੈ ਆਇਓ ਕਹਿੰਨੇ ਨੇ ਇਹਨੂੰ ਕਹਿਣਾ ਹੀ ਨਹੀਂ ਪੈਂਦਾ ਬਸ ਬੋਤਲ ਲੈ ਆਇਓ ਐਨਾ ਫੇਮਸ ਨਾ ਹੋ ਗਿਆ ਨਾਂ ਲੈਣਾ ਹੀ ਨਹੀਂ ਪੈਂਦਾ ਬੋਤਲ ਲੈ ਆਈ ਵੇਖੇ ਠੇਕੇ ਤੁਸੀਂ ਪੰਜਾਬ ਚ ਕਿਸੇ ਗੁਰਦੁਆਰੇ ਦਾ ਕਿਸੇ ਸਕੂਲ ਦਾ ਐਨੇ ਮੋٹے ਅੱਖਰਾਂ ਚ ਬੋਰਡ ਨਹੀਂ ਲਿਖਿਆ ਹੁੰਦਾ ਜਿੰਨਾ ਲਿਖਿਆ ਹੁੰਦਾ ਸ਼ਰਾਬ ਦਾ ਠੇਕਾ ਲਾਲ ਸ਼ਿਆਹੀ ਨਾਲ ਉਹ ਮੋٹے ਅੱਖਰਾਂ ਚ ਤਾਂ ਲਿਖਦੇ ਕੋਈ ਥੋੜੀ ਨਿਗਾਲਾ ਵੀ ਦਰਸ਼ਨਾਂ ਤੋਂ ਬਿਨਾਂ ਤੇ ਬੜੀ ਜ਼ਰੂਰੀ ਚੀਜ਼ ਹੈ ਜੇ ਗੁਰਸਿੱਖ ਭੈਰੋ ਦੇਖੋ ਆਓ ਆਪਣੇ ਬਚਨਾਂ ਤੇ ਬਚਵੇਂ ਤਾਂ ਮਾਪੁਰਸ਼ਾਂ ਦੀ ਸੰਗਤੇ ਨੇ ਚੀਜ਼ਾਂ ਤੋਂ ਬਚਾਉਂਦੀ ਹੈ ਗੁਰਸਿੱਖ